ਸੋ ਰੇਟ ਆਲੂ ਦਾ ਤੁਹਾਨੂੰ ਦੱਸਾਂਗੇ। ਮੰਡੀ ਆਏ ਹਾਂ ਸਪੈਸ਼ਲ ਇਸੇ ਲਈ, ਰੇਟ ਦੀ ਜਾਣਕਾਰੀ ਲਈ। ਵੀਡੀਓ ਸਾਰੀ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਕਰਿਓ ਤੁਹਾਡੇ ਏਰੀਆ 'ਚ ਕੀ ਰੇਟ ਚੱਲਦਾ ਪਿਆ। ਪਹਿਲਾਂ ਆਲੂਆਂ ਵੱਲ ਗੇੜਾ ਮਾਰਦੇ ਆ, ਕਿੰਨਾ ਕੁ ਰਸ਼ ਆ, ਕਿੰਨਾ ਕੁ ਸਟਾਕ ਪਿਆ ਆ ਤੇ ਕੀ ਰੇਟ ਅੱਜ ਦਾ ਨਿਕਲਿਆ ਆਲੂ ਦਾ। ਸੋ ਮੰਡੀ 'ਚ ਜਾਓ, ਰੌਣਕ ਦੇਖੋ ਪਹਿਲਾਂ ਤਾਂ। ਸੋ ਟਰੱਕ ਦੇਖੋ, ਆ ਵੀ ਆਲੂ ਦਾ, ਆ ਵੀ ਆਲੂ ਆ, ਆ ਵੀ ਆਲੂ ਦਾ, ਔਰ ਸਾਹਮਣੇ ਵੀ ਆਲੂ। ਆਲੂ ਭਾਰੀ ਮਾਤਰਾ 'ਚ ਪਿਆ ਆ ਮੰਡੀ 'ਚ ਇਸ ਟਾਈਮ। ਟਰਾਲੀਆਂ ਲੱਗੀਆਂ ਪਈਆਂ ਆ, ਪੱਲੇ ਪਾ ਪਾ ਖੜੀਆਂ ਕੀਤੀਆਂ ਟਰਾਲੀਆਂ। ਦੋ ਦੋ ਤਿੰਨ ਤਿੰਨ ਦਿਨ ਹੋ ਚੁੱਕੇ ਆ, ਮਾਲ ਵਿਕਦਾ ਨਹੀਂ ਪਿਆ, ਲੈਣ ਵਾਲਾ ਗਾਹਕ ਨਹੀਂ, ਮਾਲ ਬਹੁਤ ਜ਼ਿਆਦਾ, ਕਿਉਂਕਿ ਪੁਰਾਣਾ ਆਲੂ ਕਈ ਫੜਾਂ ਤੇ ਪਿਆ ਅਜੇ ਤਾਈਂ, ਉਹੀ ਨਹੀਂ ਵਿਕਣ ਡਿਆ ਤੇ ਨਵੇਂ ਨੂੰ ਕੌਣ ਪੁੱਛਣ ਡਿਆ। ਆ ਸਭ ਟਰੈਕਟਰ ਜਿੰਨੇ ਖੜੇ ਆਲੂਆਂ ਵਾਲੇ ਹੀ ਆ। ਆ ਤੀਜਾ ਦਿਨ ਹੈ ਅੱਜ ਟਰੈਕਟਰ ਖੜੇ ਨੂੰ। ਸੋ ਆ ਮੰਡੀ ਦੇ ਅੰਦਰ ਦਾ ਹਾਲ ਚੈੱਕ ਕਰੋ ਯਾਰ, ਆਲੂ ਕਿੱਦਾਂ ਸਟਾਕ ਲੱਗੇ ਪਏ ਆ। ਆ ਸਭ ਆਲੂ ਆ, ਗੰਢਾ ਆ, ਆ ਵੀ ਆਲੂ। ਸੋ ਅੱਜ ਦੀ ਰੇਟ ਦੀ ਗੱਲ ਤੁਹਾਨੂੰ ਦੱਸਾਂਗੇ, ਬਹੁਤ ਜ਼ਿਆਦਾ ਡਾਊਨ ਹੋ ਚੁੱਕਾ ਰੇਟ ਅੱਜ ਦਾ, ਜੋ ਕਿ ਹੁਣ ਜ਼ਿਮੀਂਦਾਰ ਨੂੰ ਮਿਲਦਾ ਨਹੀਂ ਪਿਆ ਪ੍ਰੋਪਰ, ਵੀ ਖਰਚਾ ਵੀ ਨਿਕਲ ਰਿਹਾ, ਇੰਨਾ ਬੁਰਾ ਹਾਲ ਹੋ ਚੁੱਕਾ। ਆਲੂ ਦੀ ਕੁਆਲਿਟੀ ਚੈੱਕ ਕਰੋ ਕਿੰਨੀ ਵਧੀਆ। ਰੇਟ ਦੀ ਗੱਲ ਜਿਹੜੀ ਕਰੀਏ ਆਪਾਂ ਅੱਜ ਡੇਢ ਸੌ ਲੈ ਕੇ ਢਾਈ ਸੌ ਰੁਪਏ ਪੈਕਟ ਜਾ ਰਿਹਾ ਆ। ਟਰਾਲੀਆਂ ਦੇਖੋ ਭਰੀਆਂ ਖੜੀਆਂ, ਦੋ ਦੋ ਤਿੰਨ ਤਿੰਨ ਦਿਨ ਹੋ ਗਏ ਵਿਕਦਾ ਨਹੀਂ ਪਿਆ ਮਾਲ, ਖੇਤ ਚੋਂ ਚੱਕ ਨਹੀਂ ਹੋ ਰਿਹਾ। ਬਹੁਤ ਜ਼ਿਆਦਾ ਮਾੜੇ ਹਾਲਤ ਹੋ ਗਏ ਆਲੂ ਦੇ, ਮੰਦੀ ਬਾਹਲੀ ਹੋ ਗਈ ਆਲੂ ਦੀ। ਝਾੜ ਬਹੁਤ ਨਿਕਲਦੇ ਆ, ਟਾਈਮ ਬਹੁਤ ਹੋ ਗਿਆ ਆਲੂਆਂ ਨੂੰ। ਹੁਣ ਪੱਕੀ ਪਟਾਈ ਵੀਹ ਦਿਨ ਬਾਅਦ ਸ਼ੁਰੂ ਹੋ ਜਾਊਗੀ, ਉਹਦਾ ਵੀ ਦੇਖੋ ਕੀ ਬਣਦਾ। ਇਸ ਵਾਰ ਤਾਂ ਸਾਲ ਮਾੜਾ ਹੀ ਆਲੂ ਲਈ ਚੜਿਆ। ਤੇ ਮਿਲਦੇ ਆਪਾਂ ਨੈਕਸਟ ਵੀਡੀਓ 'ਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।